ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਆਹ ਸਰੋਂ ਦੇਖੋ ਕਿਆ ਵਧੀਆ। ਬਾਈ ਕਹਿੰਦਾ ਪਾਣੀ ਲਾਉਣਾ ਇਹਨੂੰ, ਲੈ ਦੱਸ। ਓ ਮੈਂ ਕਿਹਾ ਇਹਨੂੰ ਪਾਣੀ ਲਾਉਣਾ।
ਲਾਉਣਾ ਤਾਂ ਪੈਣਾ ਹੀ ਇੱਕ।
ਮੈਂ ਕਹਿੰਦਾ ਪਹਿਲਾਂ ਗਡਾਈ ਕਰਦੇ ਇੱਕ ਯਾਰ।
ਗਡਾਈ ਉਹ ਕਰ ਦਿੰਦਾ, ਫਿਰ ਬਾਅਦ ਵੀ ਲਾ।
ਮੇਰੇ ਹਿਸਾਬ ਗੈਲ ਤਾਂ ਹਲੇ ਕਿੰਨੇ ਦਿਨ ਦੀ ਹੋਈ ਅੱਜ ਇਹ?
22 ਤਰੀਕ ਨੂੰ ਮਹੀਨੇ ਦੀ ਹੋਣਾ।
ਫੇਰ ਹਲੇ ਮਹੀਨੇ ਦੀ ਹੋਈ ਨਹੀਂ ਹੈਗੀ, ਹਜੇ ਕਿੱਥੇ ਪਾਣੀ ਮੰਗਦੀ ਹੈ। ਪਰ ਖੜੀ ਬਹੁਤ ਵਧੀਆ।
ਖੜੀ ਤਾਂ ਵਧੀਆ, ਜੇ ਪਾਣੀ ਲਾਤਾ ਐ ਆਹ ਨਹੀਂ ਫਿਰ ਹੋਣੀ ਸਾਲੀ ਬੂਟੀ ਦੀ।
ਫੇਰ ਕੱਖ ਕੰਡਾ ਬਹੁਤ ਹੋਣਾ, ਹਲੇ ਕੱਖ ਕੰਡਾ ਨਹੀਂ ਹੈਗਾ ਵਿੱਚ ਇੰਨਾ।
ਕੱਖ ਤਾਂ ਹੈ ਨਹੀਂ, ਗਡਾਈ ਦਾ ਕਰਤੀ ਹੁਣ।
ਫੇਰ ਦੇਖੀ ਕੱਖ ਕੰਡੇ ਨੇ ਕਿੱਕਣਾ ਭੱਜਣਾ ਇਹਨੇ।
ਗਡਾਈ ਹੋਰ ਕਰੀ ਜਾਣੀ। ਇੱਧਰ ਤਾਂ ਸਾਰੀ ਠੀਕ ਆ, ਉੱਧਰ ਘੱਟ ਮਾੜੀ ਮੋਟੀ ਉਹ ਆ ਪਰਲੀ ਸਾਈਡ।
ਆਹ ਲਾਈਨਾਂ ਤਾਂ ਬਹੁਤ ਵਧੀਆ ਜੰਮੀਆਂ ਹੋਈਆਂ ਸਿੱਧੀਆਂ।
ਬੀਜ ਦਾ ਦੇਖ ਲੈ ਕਿੰਨਾ ਪਾਇਆ ਹੋਇਆ, ਕਿੱਲੇ ਦਾ ਬੀਜ ਉਰੀ ਪੈ ਗਿਆ।
ਉਹ ਤਾਂ ਫਿਰ ਤੇਰੀ ਗਲਤੀ ਆ ਹੁਣ, ਤੂੰ ਘੇਰਦਾ ਤਾਂ।
ਦੇਖ ਤਾਂ ਸਹੀ ਕਿੰਨੀ ਸੰਘਣੀ ਆ।
ਹਾਂ।
2 ਵਿੱਘੇ ਜਗ੍ਹਾ ਲਾ ਜਾਓ ਡੇਢ।
ਇਹਦੇ ਗੈਲ ਕਿੱਲਾ ਲੱਗ ਜਾਵੇ ਇਹੀ ਲਾਈਨਾਂ ਗੈਲ, ਜੇ ਪੱਟ ਪੱਟ ਕੇ ਲਾਉਣ ਪਰ ਆਵੇ। ਥੋੜੀ ਜਿਹੀ ਦੂਰ ਚਾਹੀਦੀ ਆ। ਬੀਜ ਤਾਂ ਤੂੰ ਹਰੇਕ ਵਾਰੀ ਇੰਨਾ ਪਾਉਂਦਾ।
ਬੀਜ ਵਧੀਆ ਉਹਨੇ ਬੀਜੀ ਹੋਈ ਸਿੱਧੀ ਸਿੱਧੀ।
ਵੀਰ ਦੇ, ਹਾਂ, ਵੀਰ ਦੇ ਬਹੁਤ ਹੀ ਜੰਮੀ ਵੀ ਆ। ਉਹਨੇ ਕਾਹਦੇ ਕਾ ਬੀਜੀ ਤੀ?
ਪਤਾ ਨਹੀਂ ਕਾਹਨਾ ਬੀਜੀ, ਕੋਈ ਕੱਲਾ ਕੱਲਾ ਦਾਣਾ ਜੰਮਿਆ ਹੋਇਆ।
ਉਹਦੇ ਬਹੁਤ ਸੈੱਟ ਜੰਮੀ ਵੀ ਦੂਰ ਦੂਰ, ਆਈਂ ਨਹੀਂ ਹੈਗਾ ਵੀ ਇਕੱਠੀ ਉਹ ਆ।
ਅਸਲ ਵਿੱਚ ਰੂਟਾਵੇਟਰ ਮਾਰ ਕੇ ਚੰਗੀ ਤਰ੍ਹਾਂ ਉਹ ਕਰੇ ਇਹਨੂੰ, ਸੁਹਾਗਾ ਮਾਰੇ।
ਹਾਂ, ਫੇਰ ਕੇਰੇ।
ਬੀਜੇ।
ਠੀਕ ਆ।
ਚੰਗੀ ਤਰ੍ਹਾਂ ਮਾਰ ਕੇ ਫੇਰ ਬੀਜੇ।
ਵਧੀਆ ਜੰਮੀ ਵੀ ਆ। ਬਾਬੇ 22 ਤਰੀਕ ਨੂੰ ਮਹੀਨੇ ਦੀ ਹੋਣਾ, ਮਹੀਨੇ ਦੀ ਨੂੰ ਪਾਣੀ ਲਾ ਦੀਂ, ਹੋਰ ਕਿਆ।
ਆ ਇੱਕ ਦੋ ਦਿਨ ਹੋਰ ਲਖਾ ਲੈਣਾ।
ਦੋ ਤਿੰਨ ਦਿਨ ਹੋਰ ਲੰਘ ਜਾਣੇ ਇੰਨੇ ਚ। ਚੱਲ।
ਕਿਉਂਕਿ ਬੰਗਲਿਆਂ ਨੇ ਵੀ ਦੈੜਨੀ ਆ ਫਿਰ ਇਹ।
ਇੱਕ ਦਿਨ ਇੱਕ ਦਿਨ ਰਾਖੀ ਰੱਖ ਲਈ।
ਬੰਗਲਿਆਂ ਨੇ ਪਾਣੀ ਦੇ ਘੁੰਮਣਾ ਹੀ ਆ। ਰਾਖੀ ਕਿਆ ਰੱਖਣੀ ਆ।
ਸਲਫਰ ਪਾਤਾ ਕਿ ਸਪਰੇਅ ਕਰੀ ਹੈ?
ਸਪਰੇਅ ਵੀ ਸਪਰੇਅ ਕਰੀ ਆ।
ਚੱਲ।
ਪਾਣੀ ਤੋਂ ਪਹਿਲਾਂ ਪਾ ਦੂੰਗਾ।
ਪਾ ਦੇ, ਕੱਲ ਨੂੰ ਪਾ ਦੀਂ, ਪਰਸੋਂ ਚੌਥੇ ਨੂੰ ਪਾਣੀ ਲਾ ਦੇ, 22 ਦਿਨ ਦੀ ਨੂੰ, ਤਰੀਕ ਨੂੰ।
ਜਦੇ ਛੱਡ ਦੇਣਾ ਪਾਣੀ। ਉਧਰ ਛੱਡ ਦੇਣਾ ਉਧਰ।
ਆ ਵੀ ਹੋਇਆ ਵਾਢਾ ਲਾਉਣੇ ਵਾਲਾ।
ਲਾਤਾ ਉਹ ਪਰਲੇ ਪਾਸੇ ਤੇ।
ਜਵੀ ਤੇਰੀ।
ਲੰਘ ਜਾਣਾ ਮੇਰਾ ਮਹੀਨਾ ਹੀ ਆ।
ਆਰਾਮਦਾਰੀ ਗੱਲ।
20-25 ਦਿਨ ਇੰਨੀ ਬਸੀਨ ਹੋ ਜੂਗਾ।
ਚੱਲ ਦੇਖ ਲਾ ਪਾਣੀ ਫਿਰ, ਨਹੀਂ ਫਿਰ ਹੋਰ ਕੱਢ ਲਾ 5-4 ਦਿਨ, 22 ਤਰੀਕ ਤੱਕ ਮਹੀਨੇ ਦੀ ਹੋ ਜਾਣਾ, ਫਿਰ ਲਾ ਦੀਂ।
22 ਤਰੀਕ ਤੱਕ ਤਾਂ ਲਾਉਣਾ ਹੀ ਲਾਉਣਾ, ਜਿਹੜੇ ਮੈਂ ਕਿਹਾ ਜੇ ਪਹਿਲਾਂ ਹੀ ਲਾ ਦੇਵਾਂ।
2-4 ਦਿਨ ਚ ਕਿਆ ਹੋਣ ਲੱਗਿਆ ਹੁਣ?
ਫਿਰ ਇੱਧਰ ਨੂੰ ਪਰਚੀਆਂ ਕੱਢਣੀਆਂ ਉਹ ਗੰਨੇ ਦੀਆਂ ਆਹ।
ਉਹ ਨਿਕਲ ਜਾਣੀਆਂ ਗੰਨੇ ਦੀਆਂ ਪਰਚੀਆਂ, ਕਿਤੇ ਹੋਣੀ ਹੋਣੀਆਂ।
ਆਹ ਜਦ ਵੀ ਆ ਗਈਆਂ ਫਿਰ ਮੈਂ ਕਿਹਾ ਸੁੱਕ ਜੂਗਾ ਜਦ ਤੱਕ।
ਸੁੱਕ ਜਾਣਾ, ਆਰਾਮਦਾਰੀ ਗੱਲ ਹੈ। ਲਓ ਜੀ, ਸਵੇਰ ਦਿਆਂ ਨੇ ਇੱਕ, ਦੋ, ਤਿੰਨ, 3.5 ਕੁ ਲਾਈਨਾਂ ਸਾਫ਼ ਹੋਈਆਂ ਹਜੇ। ਟਾਈਮ ਵੱਜ ਗਏ 12 ਕੁ, 8 ਕੁ ਵਜੇ ਲੱਗੇ ਤੇ ਵਿੱਚ ਨੂੰ ਰੋਟੀ ਰੂਟੀ ਵੀ ਖਾਧੀ। ਪਰ ਹੁਣ ਦੇਖੋ ਵੀ ਕਿਆ ਵਧੀਆ ਲਾਈਨਾਂ ਬਣ ਗਈਆਂ ਹਨ ਸਾਫ਼। ਆਹ ਅਮਰੂਦ ਤਾਂ ਇੱਕ, ਇਹ ਵੀ ਐਨ ਸਾਫ਼ ਹੋ ਗਿਆ ਦੁਆਲੇ। ਨਿੰਮ ਆ ਰਹਿ ਗਈਆਂ ਹੁਣ ਇੱਧਰਲੀਆਂ, ਹੁਣ ਇਹਨਾਂ ਦੀ ਵਾਰੀ ਹੈ ਤੇ ਬਾਅਦ ਐਨ ਬਣਾਤੀਆਂ ਸਾਫ਼ ਕਰਕੇ। ਟਾਈਮ ਤਾਂ ਜ਼ਰੂਰ ਲੱਗਦਾ, ਪਰ ਵਧੀਆ ਬਣ ਜਾਂਦੀਆਂ। ਆਹ ਏ ਦੋ ਤਿੰਨ ਉਹ ਕਰਤੀਆਂ, ਉਹ ਪਹਿਲਾਂ ਕਰੀਆਂ ਵੀ ਸੀ ਦੋ, ਮੈਂ ਕਿਹਾ ਛੱਡ ਉਹਨਾਂ ਨੂੰ, ਕਿਆ ਕਰਨਾ ਹੁਣ।
ਆਹ ਦੇਖ ਲਓ, ਪਹਿਲਾਂ ਇਹ ਖੜ ਵੀ ਨਹੀਂ ਤਾਂ ਹੁੰਦਾ ਇਹਦੇ ਪਰ। ਬਰਸਾਤ ਦਾ ਕੱਖ ਇਹਨਾਂ ਦਾ ਹੁਣ ਬਿਲਕੁਲ ਸਾਫ਼ ਹੋਇਆ ਵਾ, ਐਨ ਵਧੀਆ। ਬਾਕੀ ਦੇਖਦੇ ਆ ਵੀ ਅੱਜ ਸਾਫ਼ ਹੋ ਜੂ ਕਿ ਨਹੀਂ। ਜੇ ਤਾਂ ਹੋ ਗਿਆ ਤਾਂ ਠੀਕ ਆ, ਪਰ ਆਏਂ ਆ ਵੀ ਇੱਧਰ ਲਾਈਨਾਂ ਹੁਣ ਛੋਟੀਆਂ, ਇੱਧਰ ਹੈਗੀਆਂ ਤੀਆਂ 30-32 ਬੂਟਿਆਂ ਵਾਲੀ ਲਾਈਨ, ਇੱਧਰ ਹੈਗੀ 15-18 ਬੂਟਿਆਂ ਦੀ ਲਾਈਨ, ਛੋਟੀ ਆ। ਚਲੋ ਮਾੜੀ ਮੋਟੀਆਂ ਰਹਿ ਜੂ, ਸਾਡਾ ਕੱਲ੍ਹ ਨੂੰ ਸ਼ਾਮ ਤੱਕ ਐ ਸਾਰਾ ਨਿਬੜ ਜੂ, ਵਿੱਚੇ ਛਾਂਗ ਛਗਈਏ ਦਾ, ਵਿੱਚੇ ਸਾਫ਼ ਸਫਾਈਏ ਦਾ ਲੱਗੇ ਵੀ ਆ। ਬਾਕੀ ਤੀਏ ਪੈਰ ਤਰਨ ਵੀ ਨੇ ਵੀ ਆ ਜਾਣਾ, ਉਹ ਨਹੀਂ ਇੱਕ ਅੱਧੀ ਲਾਈਨ ਤਾਂ ਛਾਂਗੂਗਾ ਹੀ। ਆਹ ਇੱਧਰ ਨੂੰ ਉਹ ਤੱਕ ਸਾਫ਼ ਕਰਨਾ ਤਾਂ ਉਹ ਵੀ ਕਰ ਦੇਣਾ ਇਹਨੇ, ਇੱਧਰ ਦੀ ਸਾਈਡ ਤੇ ਵੀ ਹੋ ਜਾਣਾ। ਚਲੋ ਵਧੀਆ ਬਣ ਗਿਆ। ਹੁਣ ਇਹਨੂੰ ਬਾਹਰ ਥੋੜ੍ਹਾ ਜਿਹਾ ਕੱਖ ਵਾਹੁਣ ਨੂੰ ਤੰਗ ਕਰੂੰਗਾ। ਚਲੋ ਪਹਿਲਾਂ ਦੇਖਾਂਗੇ ਰੂਟਾਵੇਟਰ ਕਾ ਵਾਹ ਕੇ ਐਨ, ਫੇਰ ਛਿੱਟਾ ਦੇ ਕੇ ਫੇਰ ਰੂਟਾਵੇਟਰ ਕਾ ਵਾਹਾਂਗੇ। ਦੇਖ ਲਓ ਕਿੰਨਾ ਕੱਖ ਹੋਇਆ ਗੈਲੇ ਗੈਲ। ਚਲੋ ਕਰੀਏ ਜੀ ਸਾਫ਼ ਫਿਰ। ਲੈ, ਡੌਲਾਂ ਸਾਫ਼ ਕਰਨੀਆਂ ਕਿਹੜੇ ਸੌਖੀਆਂ, ਦੇਖ ਲੈ ਦੇਵਰਾਜ।
ਓ। ये जल्दी बट लगा ना, किसी को बचना मुश्किल है।
ਲੈ।
हाँ, ऐसा विषैला है ये। एक तो बचता नहीं है।
ਭਜਾ ਇਹਨੂੰ ਇੱਧਰ ਨੂੰ ਹੌਲੀ ਹੌਲੀ। ਸਿੱਧਾ ਹੀ ਕੱਢ ਦੇ ਇੱਧਰ ਨੂੰ, ਲੰਘ ਜਾ ਹੌਲੀ ਹੌਲੀ ਹੇਠਲੇ ਬੂਟਿਆਂ 'ਚ ਨੂੰ। ਚੱਲ, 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 ਚੱਲ। ਓਏ, ਇੰਨੀ ਹਿਲਤਾਂ ਨਹੀਂ ਕਰੀਦੀਆਂ। ਜਾਂ ਲੰਘ ਜਾ, ਨਹੀਂ ਕੋਹਲੀ ਆ ਫਿਰ ਦੇਖ ਲਾ। ਗਿਆ। ਅਜੇ ਇੱਥੇ ਹੀ ਆ। ਲਿਖਾ ਦੇ। ਚੱਲ। ਆ ਗਿਆ ਉਰਾਂ। ਭੱਜਦਾ ਨਹੀਂ ਹੈਗਾ, ਲੈ।
ਭੱਜਦਾ ਨਹੀਂ। ਵੀਡੀਓ।
ਜਾ ਲੰਘ ਜਾ ਬਾਬਾ, ਕਾਹਨੂੰ। ਆਹੀ ਪੰਗਾ ਪਪੂਲਰਾਂ 'ਚ ਸਾਫ਼ ਕਰਨੇ ਦਾ।
हाँ।
ਬਹੁਤ ਜਾਨਵਰ ਰਹਿਤੇ ਹੈਂ। ਚੱਲ ਕੋਈ ਨਹੀਂ। ਦੇਵਰਾਜ, ਆਹ ਡੌਲ ਦਾ ਹਾਲ ਦੇਖ ਲੈ। ਹੈਂ? ਰਹੀਓ ਨਹੀਂ ਹੈਗੀ ਡੌਲ, ਦੇਖ ਲਓ ਜੀ। ਸਾਰੀ ਹੜ ਕੇ ਮਿੱਟੀ ਇੱਧਰ ਆ ਗਈ, ਆਹ ਉੱਚਾ ਹੋ ਗਿਆ।
एक बट बनाना पड़ेगा।
ਵੱਟ ਇੱਧਰ ਤੇ ਮਿੱਟੀ ਲਾਉਂਗੇ ਹੁਣ ਬਾਹਰਲੀ ਸਾਈਡ ਤੇ, ਜਿਹੜੀ ਇੱਧਰ ਹੜੀ ਵੀ ਹੈ ਥੱਲੇ। ਕਿਉਂਕਿ ਪਹਿਲਾਂ ਦਾ ਗੰਨਾ ਖੜਾ ਤਾਂ ਕੱਖ ਕੰਡਾ ਬਹੁਤ ਆ। ਹੁਣ ਐਤਕੀ ਸਾਫ਼ ਹੋ ਗਈ ਇਹ।
उतना जल्दी बीजिएगा तो अभी से डोल पे लगाना पड़ेगा, मड़ी, मड़ी, मड़ी।
ਨਾ, ਡੌਲ ਤਾਂ ਲਾਉਣੀ ਹੈ, ਤਾਂ ਹੀ ਪਾਣੀ ਲੱਗਣਾ।
हाँ।
ਹੁਣ ਆਹ ਦੇਖ ਲੈ, ਇੱਥੇ ਡੌਲ ਕਿਆ ਕਰੂੰਗੀ ਲੈ।
जमीन खत्म है।
ਫਿਰ ਉਹ ਦੇਖ ਲੈ ਗਾਹਾਂ ਸਿਰੇ ਤੱਕ।
सारे।
ਉਹੀ ਕਹਿੰਦਾ, ਡੌਲ ਤਾਂ ਲਾਉਣੀ ਹੈ, ਤਾਂ ਹੀ ਪਾਣੀ ਲੱਗਣਾ। ਇੱਧਰਲੀ ਸਾਈਡ ਤੇ ਮਿੱਟੀ ਲਾਵਾਂਗੇ ਥੱਲੇ ਤੇ। ਹਾਂ, ਜੇ ਬੂਟੇ ਪੱਟ ਹੋ ਗਏ ਫਿਰ ਸੁਹਾਗੇ ਗੈਲ ਲਾ ਦਾਂਗੇ ਐਂ ਤਕੜੀ। ਜੇ ਨਾ ਪੱਟ ਹੋਏ ਫਿਰ ਕਹੀ ਗੈਲ ਚੱਲੂ। ਚੱਲ ਕਰਦੇ ਉਧਰ ਤੇ ਸ਼ੁਰੂ ਹੁਣ। ਸੱਪ ਤਾਂ ਲੰਘ ਗਿਆ ਤੇਰਾ ਆੜੀ।
हाँ।
ਲੈ ਵੀ ਦੇਵਰਾਜ, ਆ ਗਈ ਚਾਹ?
हाँ।
ਆ ਫਿਰ। ਖਾਣ ਨੂੰ ਕਿਆ ਲਿਆਇਆ? ਭੁੱਖ ਲੱਗੀ ਵੀ।
ਦੇਖ ਲੈ ਜੀ ਕਿਆ ਹੈ।
ਹਾਂ। ਆ ਤੇਰੇ ਦੋ ਤਾਂ ਸਾਨੂੰ ਸੱਪ ਮਿਲੇ।
ਇੱਥੇ?
ਇੱਕ ਉਹ ਵੱਟ ਚ ਤੇ। ਕਰੀਏ ਕਿਆ ਹੁਣ, ਚੱਲ। ਤਿੰਨ ਹੋ ਗਈਆਂ ਇੱਧਰ, ਆਹ ਦੋ, ਚਾਰ, ਛੇ, ਸੱਤ ਰਹਿ ਗਈਆਂ। ਜਿੰਨਾ ਨਿਬੜ ਗਿਆ ਦੇਖਦੇ ਆ ਸ਼ਾਮ ਤੱਕ, ਨਹੀਂ ਫਿਰ ਕੱਲ੍ਹ ਨੂੰ ਦਾ ਕੰਮ ਖਿੱਚਾਂਗੇ ਹੀ। ਆ ਪਾ ਚਾਹ। ਕਹਿੰਦਾ ਪਾਣੀ ਪਾਈਦਾ ਗਲਾਸ ਚ। ਠੀਕ ਆ, ਫੇਰ ਚਾਹ। ਦੇਵਰਾਜ ਨੂੰ ਪਾਣੀ ਪਿਲਾ। ਦੇਵਰਾਜ, ਇਹ ਜਾਣਾ ਨਹੀਂ ਚਾਹੁੰਦਾ ਹੈਗਾ।
रहने दीजिए, ठंडा है ना, ठंडा करके कैसे
ਮੈਂ ਤੇਰੇ ਕਰਕੇ ਹੀ।
छोड़ दीजिए, नहीं मत मारिए।
ਦੇਖ ਲਾ, ਫੇਰ ਟੱਕਰ ਗਿਆ ਇਹ। ਉਹ ਉੱਥੇ ਤੇ ਗੈਲੇ ਗੈਲ ਆ ਗਿਆ, ਦੇਖ ਲਾ।
रहने दीजिए।
ਦੇਖ ਲਾ, ਫੇਰ ਗੈਲੇ ਗੈਲ ਆ ਗਿਆ। ਇੱਧਰ ਨੂੰ ਆਉਂਦਾ, ਤੇਰੇ ਕੋਲ ਚਾਹ ਪੀਣ ਤਾਂ ਨਹੀਂ ਆਉਂਦਾ?
क्या पता लगता है।
ਦੇਖ ਲੈ ਕਿੱਧਰ ਲੰਘ ਗਿਆ ਹੁਣ, ਉਹ ਫੇਰ ਪਰਾਂ ਗਿਆ। ਚੱਲ। ਹੁਣ ਗਿਆ ਥੱਲੜੇ ਖੇਤ ਚ ਵੀ ਜਾ ਭੱਜ ਜਾ ਤੂੰ, ਕਾਹਨੂੰ ਉਹੀ ਪੰਗੇ ਲਈ ਜਾਂਦਾ। ਜੇ ਚਾਹ ਪੀਣੀ ਤਾਂ ਦੱਸ। ਚੱਲ।
ਜੀ, ਚੱਲਦੀ ਹੈ ਸਫਾਈ।
ਯੈਸ। ਸਫਾਈ ਤਾਂ ਚੱਲਦੀ ਹੈ, ਪਰ ਕਰੀਏ ਕਿਆ ਕਿ ਦੇਵਰਾਜ ਦਾ ਆੜੀ ਮਿਲੀ ਜਾਂਦੇ ਆ। ਹਾਂ ਦੇਵਰਾਜ, ਮੈਂ ਕਿਹਾ ਤੇਰੇ ਆੜੀ ਮਿਲੀ ਜਾਂਦੇ, ਕਰੀਏ ਕਿਆ?
मिलना जरूरी भी है।
ਧਰਤੀ ਉਹਨਾਂ ਦੀ ਹੈ ਕਿ ਉਹਨਾਂ ਨੇ ਵੀ ਘੁੰਮਣਾ।
मिलता है वही भाग्यशाली होता है।
ਅੱਛਾ।
हाँ।
ਕਹਿੰਦਾ ਜਿਹੜੇ ਖੇਤ ਚ ਮਿਲਦਾ ਭਾਗਿਆਸ਼ਾਲੀ ਖੇਤ ਹੁੰਦਾ।
भाग्यशाली बनता है।
ਤੇ ਮਗਰ ਕਾਹਤੇ ਪੈਂਦਾ ਤਾ ਉਹ?
ऐसे ही उसको जो है, एक तो ठंड है, ठंड से जो हो सब अच्छी है।
ਉਹਨੇ ਵੀ ਘੁੰਮਣਾ।
घूमना फिरना तो सब में है।
ਹਾਂ।
ਘੁੰਮਣਾ ਨਹੀਂ, ਉਹਨੂੰ ਆਪਣਾ ਡਰ ਤਾਂ ਤੇਤੇ।
हाँ, वो जो है, ये फौजी का वो ड्राइवर के बारे में सफाई कर रहा था। हाँ। बड़ी मोटा सांप था बहुत। फिर वो बजाया मैं।
हाँ।
बोला कि जैसे वो आया, बोलता है, "नहीं, सांप को मत बजाओ।" उसको पास में है ना, खेती में।
ਫਿਰ ਰੱਖ ਲੈ ਇੱਕ ਅੱਧਾ ਮੋਟਰ ਪਰ ਤਾਂ ਰੱਖਿਆ ਹੋਇਆ ਖੂਹ ਚ।
हाँ, तो रहने दीजिए।
ਉਹ ਖੂਹ ਚ ਗਿਰਿਆ ਵਾ ਇੱਕ।
कोई बात नहीं है।
ਸਵੇਰੇ ਦੇਖਿਆ ਮੈਂ, ਦਿਖਾਉਂਦਾ ਬਾਅਦ ਚ।
हाँ, रहना चाहिए।
ਬਾਕੀ ਸਵੇਰ ਦਿਆਂ ਨੇ ਤਿੰਨ ਤੇ ਤਿੰਨ ਛੇ ਲਾਈਨਾਂ ਕਰਤੀਆਂ ਹੈ ਜੀ।
ਇਹ ਲਾਈਨਾਂ ਤਾਂ ਟਾਈਮ ਨਹੀਂ ਲੱਗਿਆ।
ਹਾਂਜੀ।
ਉਹਨਾਂ ਨੂੰ ਟਾਈਮ ਲੱਗਿਆ, ਮੈਂ ਤਾਂ ਲੇਟ ਆਇਆ ਨਾ। ਮੈਂ ਰੋਟੀ ਖਾ ਕੇ ਆਇਆ, ਮੈਂ ਗਿਆ ਉਧਰ ਰੋਪੜ।
ਛੇ ਲਾਈਨਾਂ ਕਰਤੀਆਂ, ਰਹਿ ਗਈਆਂ ਤਿੰਨ, ਤਿੰਨ ਛੇ ਸੱਤ ਲਾਈਨਾਂ ਰਹਿ ਗਈਆਂ, ਸੱਤ ਅੱਠ ਲਾਈਨਾਂ।
ਤਾਂ ਕੋਈ ਨਹੀਂ, ਪਰਸੋਂ ਨੂੰ ਬੀਜ ਹੋ ਜੂ।
ਹਾਂਜੀ।
ਹੁਣ ਕੱਲ੍ਹ ਨੂੰ ਸਾਫ਼ ਵੀ ਹੋ ਜੂਗੀਆਂ।
ਹਾਂਜੀ।
ਪਪੂਲਰ ਵੀ ਛਾਂਗ ਹੋ ਜੂ। ਮਾੜੇ ਮੋਟੀਆਂ ਰਹਿ ਗਈਆਂ ਦੋ ਕੁ ਲਾਈਨਾਂ, ਪਰਸੋਂ ਨੂੰ ਨਾਲੇ ਲਾਈਨਾਂ ਛਾਂਗ ਹੋ ਜੂਗੀਆਂ ਜਿਹੜੀਆਂ ਰਹਿ ਗਈਆਂ।
ਹਾਂਜੀ।
ਨਾਲੇ ਕਣਕ ਬੀਜ ਹੋ ਜੂ।
ਬਸ ਠੀਕ ਆ। ਕੱਲ੍ਹ ਨੂੰ ਛਾਂਗ ਦੇਣੀ ਆ। ਹੋ ਜਾਣੀ ਆ।
ਛੁੱਟੀ ਕਰ ਲਾ।
ਕੱਲ੍ਹ ਨੂੰ? ਕੋਈ ਨਹੀਂ ਜੀ, ਦੇਖਾਂਗੇ। ਆਹ ਲਾਈਨ ਮੈਂ ਕਿਹਾ ਸਭ ਤੋਂ ਮਾੜੀ ਰਹਿ ਗਈ।
ਕਿਹੜੀ?
ਆਓ।
ਉਹ ਡੌਲ ਪਰ ਬੀਜ ਹੋਊਗੀ। ਇਹ ਨਾ ਵੱਟ ਪਰ ਨਹੀਂ ਚਾਹੀਦੀ ਕਦੇ ਵੀ, ਵੱਟ ਤੇ ਹੇਠਾਂ ਚਾਹੀਦੀ ਆ।
ਠੀਕ ਹੈ।
ਉਹਨੂੰ ਪਾਣੀ ਨਹੀਂ ਤਾਂ ਜਾਂਦਾ ਪ੍ਰੋਪਰ।
ਹਾਂਜੀ, ਜਦ ਆਪਾਂ ਕਰੇ ਆ ਆਹ ਲੋਟ ਵੀ ਖੂੰਜੇ ਜੇ।
ਹਾਂ।
ਜਦ ਲਾਏ ਤੇ ਉਹ ਤੋਂ ਬਾਅਦ ਵੀ।
ਉਹਨੂੰ ਪ੍ਰੋਪਰ ਪਾਣੀ ਨਹੀਂ ਜਾਂਦਾ।
ਉਹਦੇ ਕਰਕੇ ਊਂ ਵੀ ਪਰਲੇ ਪਾਸੇ ਵੀ ਬੂਟੇ ਆ।
ਬੂਟੇ ਕਿਆ, ਮਿੱਟੀ ਓ ਨਹੀਂ ਰਹੀ ਉਹਦੇ ਪਰ, ਸਾਰੀ ਮਿੱਟੀ ਥੱਲੇ ਨੂੰ ਹੜ ਗਈ ਉਹਦੀ। ਕਰੇ ਕਿਆ ਹੁਣ?
ਹਾਂਜੀ।
ਚੱਲ ਕੋਈ ਨਹੀਂ, ਪੱਟ ਦਾਂਗੇ, ਨਾ ਹੋਏ, ਜੇ ਹੋ ਗਏ ਤਾਂ ਠੀਕ ਹੈ, ਉਹਨਾਂ ਦੀ ਕਿਸਮਤ ਆ।
ਹੋ ਜਾਣੇ ਜਿਹੇ ਜੇ ਹੋ ਗਏ ਬਸ। ਮੈਂ ਜਿਹੇ ਜੇ ਹੋ ਗਏ ਠੀਕ ਆ।
ਕੱਲ੍ਹ ਖੇਤ ਦੇਖ ਲੈ, ਚਾਹੇ ਅੱਜ ਦੇਖ ਲੈ।
ਹੋਰ ਜੀ।
ਤਾਂ ਹੀ ਤਾਂ ਵੜਨੇ ਨੂੰ ਜੀ ਨਹੀਂ ਤਾਂ ਕਰਦੇ ਇਹਦੇ ਵਿੱਚ।
ਹੁਣ ਐਨ ਉਹੀ ਆ, ਹੁਣ ਐਨ ਲਾਈਨਾਂ ਸਾਫ਼ ਹੋ ਗਈਆਂ।
ਕਿੱਥੇ ਤੇ ਕਿਆ ਨਿਕਲੇ ਆਉਣਾ।
ਜਿੱਕਣਾ ਮਰਜ਼ੀ ਵਿੱਚ ਤੁਰੀ ਫਿਰੀ ਜਾਓ।
ਨਾ ਹੁਣ ਤਾਂ ਉਹਨਾਂ ਨੇ ਸਾਫ਼ ਹੀ ਰਹਿਣਾ, ਆ ਵਾਹ ਕੇ ਸਾਫ਼ ਹੋ ਜਾਣਾ ਇਹ ਨਾ। ਰੋਟਾਵੇਟਰ ਗੱਲ, ਊਂ ਗੱਲ ਕਰਦਾ ਵੀ ਪਹਿਲਾਂ ਗੰਨੇ 'ਚ ਇੱਕ ਸੁਸਰਾ ਹੁੰਦਾ ਬਹੁਤ।
ਹਾਂਜੀ।
ਪਪੂਲਰਾਂ 'ਚ ਕਰੇ ਕਿਆ, ਕਿੰਨੀ ਕੁ ਸਾਫ਼ ਕਰੀ ਜਾਵੇ, ਉਹ ਦੇਖ ਲੈ, ਡੇਢ ਮਹੀਨਾ ਪਹਿਲਾਂ ਸਾਫ਼ ਕਰੇ ਤੇ।
ਫਿਰ ਵੀ ਹੋ ਗਿਆ।
ਕੱਖ ਹੋ ਗਿਆ, ਦੇਖ ਲੈ।
ਪਰ ਇਹਦੇ 'ਚ ਚੱਲ ਜ਼ਿਆਦਾ ਤਾਂ ਉਹਨਾਂ 'ਚ ਘੱਟ ਆ ਹਲੇ ਵੀ।
ਇਹ ਤਾਂ ਫਿਰ ਗੰਨਾ ਤਾਂ ਨਾ।
ਹਾਂ, ਇਹਦੇ 'ਚ ਬਹੁਤ ਆ।
ਇਹ ਤਾਂ ਗੰਨੇ ਕਰਕੇ ਕੱਖ ਤਾਂ। ਇਹ ਉਹ ਥੋੜਾ ਤਾਂ ਵੀ ਬੀਜਿਆ ਵਾ।
ਹਾਂਜੀ, ਹਾਂਜੀ।
ਚੱਲ ਹੁਣ ਇੱਕ ਵਾਰੀ ਸਾਫ਼ ਹੋ ਗਏ, ਹੁਣ ਸਾਲ ਪਰ ਗਏ।
ਨਾਲੇ ਛੰਗਾਈ, ਨਾਲੇ ਸਫਾਈ।
ਉਹਨਾਂ ਦੇ ਤਾਂ ਗਾਹਕ ਆਏ ਤੇ ਆ ਕੱਲ੍ਹ।
ਹਾਂਜੀ।
ਕਹਿੰਦੇ ਤਾਂ ਅੱਜ ਆਉਂਗੇ, ਅੱਜ ਹਲੇ ਆਏ ਨਹੀਂ ਗੇ ਦੇਵਰਾਜ, ਜਿਹੜੇ ਕੱਲ੍ਹ ਆਏ ਤੇ। ਹਾਂ। ਠੇਕੇਦਾਰ।
आज आएगा अंदाज।
ਕਾਹਦਾ?
फोन नहीं किया था?
ਕਰਿਆ ਤਾਂ, ਕਹਿੰਦਾ ਆਉਂਗਾ ਕੱਲ੍ਹ ਨੂੰ।
आएगा, अभी टाइम है।
ਸ਼ਾਮ ਨੂੰ ਆਏ ਹੋਣੇ ਆ।
ਹਾਂ, ਕੱਲ੍ਹ ਸ਼ਾਮ ਨੂੰ ਆਏ ਤੇ।
7 ਤੇ ਬਾਅਦ।
ਜਦ ਮੈਂ ਵੀ ਲੰਘ ਗਿਆ ਤਾਂ।
ਹਾਂਜੀ, ਹਾਂਜੀ। ਚਲੋ ਕੋਈ ਨਹੀਂ।
ਹੈਂ?
ਮੈਂ ਜਦ ਇਹਨਾਂ ਦੀ ਵਾਰੀ ਆਉਣੀ, ਇਹਨਾਂ ਨੇ ਵੀ ਜਦੇ ਹੋਣਾ।
ਉਹ ਤਾਂ ਹੈ ਉਹ ਕਿਸੇ ਵੀ ਕੰਮ ਦੀ ਵਾਰੀ।
ਬਾ ਹੋ ਚੱਲੀ ਆ ਵੀ ਲਾਈਨ।
ਇਹ ਛੋਟੀ ਲਾਈਨ ਹੈ ਨਾ।
ਹਾਂਜੀ।
ਇਹ 16 ਬੂਟਿਆਂ ਦੀ ਲਾਈਨ ਆ ਇਹ, ਉਹ ਹੈਗੀ 35 ਬੂਟਿਆਂ ਦੀ।
ਫੇਰ ਉਹੀ ਤਾਂ ਫਰਕ ਆ। ਉਹ ਦੁੱਗਣੀ ਹੋ ਜਾਂਦੀ ਆ ਉਹ ਲਾਈਨ ਇਹਨਾਂ ਤੋਂ। ਇਹ ਦੋ ਲਾਈਨਾਂ, ਉਹ ਇੱਕ ਲਾਈਨ ਆ।
ਹਾਂ।
ਇਹ ਵੀ ਫਰਕ ਆ ਨਾ, ਚੱਕਰ ਤਾਂ ਇਹੀ ਆ। ਉਹਨੂੰ ਟਾਈਮ ਵੀ ਬਹੁਤ ਦੁੱਗਣਾ ਲੱਗ ਜਾਂਦਾ ਇਹ ਟਾਈਮ।
ਕਿਹਨੂੰ?
ਉਹ ਲਾਈਨ ਨੂੰ।
ਉਹ ਤਾਂ ਕੱਖ ਪਰ ਡਿਪੈਂਡ ਆ ਨਾ।
ਪਰ ਇਹ ਵੀ ਆ।
ਉਹਦੇ ਚ ਕੱਖ ਵੀ ਘੱਟ ਆ, ਪੱਤੇ ਜ਼ਿਆਦਾ ਏ। ਨਾਲੇ ਪੱਤਾ ਖਾਨਾ ਜ਼ਿਆਦਾ।
ਹਾਂਜੀ।
ਤੇ ਉਹਦੇ ਕਰਕੇ ਤਾਂ ਸੌਖਾ ਸਾਫ਼ ਹੋ ਜਾਂਦਾ ਇਹ। ਜੇ ਕਿਤੇ ਖੱਬਲ ਹੋਵੇ, ਫੇਰ ਬਹੁਤ ਟਾਈਮ ਲੈਂਦਾ।
ਹਾਂਜੀ। ਬਸ ਚਲੋ, ਕਰੀ ਚਲੋ।
ਕਰਕੇ ਹੀ ਛੱਡੂੰਗੇ ਜਿੰਨਾ ਹੋ ਗਿਆ।
ਹਾਂਜੀ।
ਤਾਂ ਹੀ ਮੈਂ ਵਾਹਤਾ ਤਾ, ਨਾਲੇ ਗਿੱਲ ਸੁੱਕ ਜੂਗੀ ਥੋੜੀ ਜੀ।
ਹਾਂਜੀ।
ਨਾਰਮਲ ਹੋ ਜਾਣੀ, ਨਾਲੇ ਖੇਤ ਸਾਫ਼ ਹੋ ਸਹੀ ਬੱਤ ਆ ਜਾਣਾ ਇਹਨੇ, ਚੱਲ।
ਨਾਲੇ ਖੇਤ ਸਾਫ਼ ਹੋ ਜੂ ਹੁਣ। ਬਾ ਉੱਪਰ ਤੇ ਰੋਟਾਵੇਟਰ ਨਾਲ ਫੇਰ ਵਾਹ ਦੇਣਾ। ਵਿੱਚ ਕਿਹੜਾ ਦਿਖਣਾ ਕੋਈ, ਫਿਰ ਤਾਂ ਐਨ ਵਿੱਚ ਰਲ ਜਾਣੀ।
ਹੁਣ ਪਰਲਾ ਬਣੇ ਗਿਆ।
ਹਾਂਜੀ।
ਪਰਲੇ ਵਿੱਚ ਵੀ ਤਾਂ ਪੱਤੇ ਹੀ ਤੇ।
ਹਾਂਜੀ।
ਤਵੀਆਂ ਗੈਲ ਤਾਂ ਅਸੀਂ ਇੱਕ ਵਾਰੀ ਵਾਹਿਆ, ਦੋ ਵਾਰੀ ਨਾ ਉੱਚਾ ਨੀਵਾਂ ਹੋ ਜਾਂਦਾ। ਚੂਹੇ ਬਥੇਰੇ ਆ।
ਉਹਨਾਂ ਦਾ ਵੀ ਰਹਿਣਾ ਹੀ ਆ, ਉਹਨਾਂ ਨੇ ਵੀ ਕਿਤੇ ਤਾਂ ਜੀ।
ਰਹਿਣਾ ਤਾਂ ਹੈਗਾ, ਛੱਡਦੇ ਤਾਂ ਹੈ ਨਹੀਂ। ਡੌਲ ਦੇਖ ਲੈ ਕਿਆ ਹਾਲ ਕਰਿਆ।
ਆਹੋ, ਖਰਾਬ ਕਰੀ ਪਈ ਹੈ।
ਹੈਂ?
ਇੱਥੇ ਬਹੁਤ ਤੇ ਆਹ ਜਗ੍ਹਾ ਤੇ, ਜਿੱਥੇ ਆ ਪਰਲੀ ਸਾਈਡ। ਇੱਧਰ ਤਾਂ ਬਹੁਤ ਬੜੀਆਂ ਬੜੀਆਂ ਢੇਰੀਆਂ ਤੀਆਂ, ਉਧਰ ਰੇਹੜੀ ਫਸ ਗਈ।
ਉਰੇ ਬਹੁਤ।
ਹਾਂਜੀ, ਆਹੀ ਲਾਈਨ 'ਚ ਹੀ ਕਹਿੰਦਾ।
ਉਰੇ ਗੰਨਾ ਥੋੜਾ ਜਿਹਾ ਤਕੜਾ ਤਾ। ਜੜਾਂ ਦੇਖ ਲੈ, ਜੜਾਂ ਬਹੁਤ ਵੱਢ ਹੁੰਦੀਆਂ।
ਹਾਂਜੀ।
ਬਾਕੀ ਭੋਲੂ ਤਾਂ ਆਇਆ ਨਾ, ਆਊਂਗਾ, ਆਇਆ ਹੈ ਨਹੀਂ ਹਲੇ।
ਤਾਇਆ ਜੀ ਰੇਹੜੀ ਲਈ ਜਾਂਦੇ ਤੇ ਜੰਮ ਆਏ ਆਏ। ਉਰੀ ਤੇ ਗਏ ਹੋਣੇ ਜਾਂ ਤਾਂ।
ਪਤਾ ਨਹੀਂ। ਇੱਧਰ ਨੂੰ ਲੰਘ ਜਾਂਦਾ ਘੜੀ ਚ, ਕਹਿੰਦਾ ਚਮਕੌਰ ਸਾਹਿਬ ਜਾਣਾ।
ਕੰਮ ਹੋਣਾ ਕੋਈ ਜੀ।
ਦੇਤਾ ਫਿਰ, ਨਿਬੇੜਤਾ ਆਹਾ।
ਨਹੀਂ ਤਾਂ ਦੋ ਜਣੇ ਆ, ਇਕੱਲੇ ਤੇ ਥੋੜਾ ਹੋਣਾ ਚਾਹੀਦਾ। ਇੱਕ ਇਹ ਆ ਵੀ ਤਾਂ ਸਾਫ਼ ਕਰਨੇ ਬੂਟੇ ਉੱਪਰ ਨੇ।
ਇਹ ਕੱਲ੍ਹ ਨੂੰ ਹੁਣ।
ਫੇਰ ਬੀਜਣੀ ਕਾਹਦਾ?
ਕੱਲ੍ਹ ਨੂੰ ਸ਼ਾਮ ਨੂੰ ਬੀਜ ਦੂੰਗਾ, ਨਹੀਂ ਪਰਸੋਂ ਸਵੇਰ ਤੇ।
ਕੱਲ੍ਹ ਨੂੰ ਬੀਜ ਹੋ ਜਾਣੀ ਜੇ, ਪਰ ਸਾਫ਼ ਕਰਨੇ ਪੈਣੇ, ਇੰਨਾ ਵੀ ਨਹੀਂ ਹੈਗਾ ਤੇਰੇ ਆ।
ਆ ਇੱਕ ਲਾਈਨ ਰਹਿ ਗਈ, ਇਹ ਵੀ ਅਸੀਂ ਕਰ ਦੇਣੀ ਹੁਣ।
ਬਰੀਕ ਜਿਹੀ ਆ ਮਾਲ ਤਾਂ।
ਨਹੀਂ, ਬਹੁਤਾ ਤਾਂ ਹੈ ਨਹੀਂ, ਕੱਲ੍ਹ ਨੂੰ ਛਾਂਗ ਦੇਣੇ।
ਕਿੰਨਾ ਬੂਟਾ? 150 ਹੋਣਾ।
150 ਆ। ਉਹ ਦੋ ਲਾਈਨਾਂ ਰਹਿੰਦੀਆਂ, ਉਹ ਵੀ ਕਰ ਦੇਣੀਆਂ ਸਾਫ਼।
ਸਾਫ਼ ਸੋਹਣੇ ਲੱਗਦੇ ਆ ਹੁਣ, ਸੋਹਣੇ ਲੱਗਦੇ ਆ।
ਉਧਰ ਤਾਂ ਕੱਖ ਹੈ ਨਹੀਂ ਜਮਾ ਹੀ।
ਸਾਫ਼ ਕਰੇ।
ਹੁਣ ਫੇਰ ਵੀ ਸਾਫ਼ ਕਰ ਦੇਣੀ ਆ। ਹੁਣ ਦੇਖ ਲੈ, 10 ਲਾਈਨਾਂ ਕਰਤੀਆਂ ਸੀ। ਮੈਂ ਆਇਆ ਤਾਂ 12 ਕੁ ਵਜੇ, ਨਾ, 1 ਵਜੇ ਆਇਆ।
ਲੱਗੇ ਵੀ ਹੋਣਾ।
ਹੈਂ? ਹਾਂ, ਜਦਾਂ ਹੀ ਲੱਗੇ ਵੇ ਆ। ਤਾਂ ਹੀ ਹੋ ਗਿਆ ਛੇਤੀ, ਇੱਕ ਸਾਈਡ ਇਹ ਕਰ ਦਿੰਦਾ, ਇੱਕ ਸਾਈਡ ਮੈਂ ਕਰ ਦਿੰਦਾ। ਇੰਨੇ ਚ ਸਾਫ਼।
ਬੂਟਿਆਂ ਵਾਲੇ ਤਾਂ ਨਹੀਂ ਆਏ?
ਆਏ ਨਹੀਂ ਅੱਜ। ਚੱਲ ਕੋਈ ਨਹੀਂ। ਹੁਣ ਆਹ ਕਿੰਨਾ ਟਾਈਮ ਹੋ ਗਿਆ?
4:30।
4:30 ਹੋਇਆ, ਵੀ ਕਰ ਦੇਣੀ ਅਸੀਂ ਚੱਕ ਕੇ।
ਆਦਾ ਹੋ ਜਾਣੀ, ਪਰ ਮੈਂ ਇਹਨੂੰ ਕਿਹਾ ਨਾਲ ਦੀ ਨਾਲ ਬੰਨੀ ਜਾਂਦਾ ਨਾ, ਆਹ ਨਾਲ ਦੀ।
ਇਹਨੇ ਕੱਲ ਸਾਫ਼ ਕਰਿਆ ਤਾਂ ਫਿਰ ਤਾਂ ਨਾਲ ਦੀ ਨਾਲ ਬੰਨੇਗਾ ਨਹੀਂ ਕੱਲ ਨੂੰ।
ਫੇਰ ਸੌਖਾ ਏ, ਐ ਰੱਖੀ ਐ ਨਾਲ ਦੀ, ਬੰਨੀ ਵੀ ਨਾ ਜਾਏ, ਨਾਲ ਦੀ ਨਾਲ ਰੱਖੀ ਐ ਸਾਈਡ ਪਰ।
ਆਹੋ, ਉਲਝਣੇ ਨਾਲੋਂ।
ਜਿਹੜਾ ਬੰਦਾ ਉਹ ਕਰੇ, ਜਦੇ ਚੱਕ ਕੇ ਰੱਖ ਦੇ।
ਹੁਣ ਇਹ ਜ਼ਿਆਦਾ ਉਲਝ ਗਿਆ ਦੇਖ। ਫਿਰ ਜਦ ਇੱਕ ਬੂਟਾ ਛਾਂਗ ਹੁੰਦਾ, ਫਿਰ ਪੰਜ ਚਾਰ ਕੇ ਛਟੀਆਂ ਹੁੰਦੀਆਂ।
ਥੱਕ ਜਾਂਦਾ ਫਿਰ ਐ ਇਕੱਠੇ ਕਰਦੇ ਕਰਦੇ। ਹੁਣ ਨਾਲ ਦੀ ਨਾਲ ਇੱਥੇ ਰੱਖ ਦੇ, ਉੱਥੇ ਜੇ ਰੱਖ ਦੇ।
ਨਹੀਂ, ਨਾਲੇ ਪੰਜ ਚਾਰ ਕੇ ਛਟੀਆਂ ਹੁੰਦੀਆਂ ਇੱਕ ਬੂਟੇ ਪਰ।
ਉਹੀ ਮੈਂ ਕਿਹਾ ਤਾਂ ਕੱਲ ਵੀ ਨਾਲ ਦੀ ਨਾਲ ਹੀ ਨਾ ਉਹ ਕਰ।
ਨਾ ਨਾ, ਕੋਈ ਨਹੀਂ, ਕੱਲ ਨੂੰ ਸਹੀ ਜੇ ਇੱਕੇ ਲਾਈਨ ਛਾਂਗੀ ਆ।
ਕੱਲ ਨੂੰ ਪਰਸੋਂ ਨੂੰ ਬੀਜ ਹੋਊਗੀ।
ਪਰਸੋਂ ਨੂੰ ਬੀਜ ਹੋ ਜਾਵੇ ਤਾਂ ਵੀ ਕੋਈ ਨਹੀਂ, ਐ ਵਧੀਆ ਤਾਂ ਬਣ ਜੂਗਾ। ਕੱਲ ਨੂੰ ਬੂਟੇ ਸਾਫ਼ ਕਰਕੇ, ਛਟੀਆਂ ਕੱਢ ਕੇ, ਉਹ ਪਰਲੀਆਂ ਵੀ ਦੋ ਲਾਈਨਾਂ ਮੜੀ ਮੜੀ ਜਿਹੀਆਂ ਖੁਰਚ ਕੇ, ਟਾਈਮ ਹੋਇਆ ਸ਼ਾਮ ਨੂੰ ਛਿੱਟਾ ਡਾਏ ਦਾ ਦੇ ਦੂੰਗੇ, ਕਣਕ ਦਾ ਪਰਸੋਂ ਸਵੇਰੇ ਦੇ ਕੇ ਚੱਲ ਵਾਹ ਦੇਣਾ ਉੱਪਰ ਤੇ। ਪਰ ਪਹਿਲਾਂ ਇੱਕ ਵਾਰੀ ਊਂ ਵਾਹੁਣਾ, ਸਾਫ਼ ਹੋ ਜਾਂਦਾ, ਪੱਤੇ ਪੁੱਤੇ ਜੇ ਮਲ ਹੋ ਜਾਂਦੇ ਆ। ਤੇਰਾ ਆੜੀ ਦੋ ਵਾਰੀ ਮਿਲਿਆ ਅੱਜ।
ਕੌਣ? ਪਾਪਾ?
ਆਹ ਦੇਖ ਲੈ, ਜਦੇ ਪਛਾਣ ਗਿਆ ਦੇਵਰਾਜ।
ਕਿੱਥੇ ਦਾ?
ਉਹ ਤੇ ਡੋਲ ਚ ਤਾਂ।
ਹਾਂ।
ਕੱਢਿਆ ਹੈ ਤਾਂ ਫੁੱਟ ਕੁ ਦਾ ਤਾਂ, ਮਾੜਾ ਜਿਹਾ ਬੜਾ ਹੋਊ ਚੱਲ। ਭਜਾਤਾ ਦੇਵਰਾਜ, ਕਹਿੰਦਾ ਕਹਿਣਾ ਨਹੀਂ ਕੁਛ ਵੀ, ਮੈਂ ਜਹਾ। ਲੰਘ ਗਿਆ ਚੱਲ। ਪੈਣੀ ਦੋ ਤਿੰਨ ਵਾਰੀ ਮੂਹਰੇ ਫਿਰੀ ਗਿਆ, ਲੰਘ ਗਿਆ। ਉਹਤੇ ਬਾਅਦ ਅਸੀਂ ਦੋ ਲਾਈਨਾਂ ਸਾਫ਼ ਕਰਤੀਆਂ। ਫੇਰ ਆ ਗਿਆ ਗਾਹਾਂ, ਫੇਰ ਮਿਲ ਗਿਆ ਮੂਹਰੇ।
ਹਾਂ।
ਮੈਂ ਦੇਵਰਾਜ ਹੁਣ ਕਹਿੰਦਾ ਫੇਰ ਜਾਣ ਦੇ, ਮੈਂ ਜਾ। ਪਏ ਅਸੀਂ ਪਰਲੇ ਖੇਤ ਚ ਭਜਾ ਕੇ ਆਏ।
ਹਾਂ।
ਉਹ ਮੁੜ ਕੇ ਤਾਂ ਨਹੀਂ ਮਿਲਿਆ।
ਮਿਲ ਜੂਗਾ ਦੇਵਰਾਜ।
क्या मरना था?
ਮਰਨਾ ਤਾਂ ਹੈ ਨਹੀਂ ਗੱਲ।
ਉਹ ਭਜਾਇਆ, ਫੇਰ ਮੂਹਰੇ ਟੱਕਰੀ ਜਾਂਦਾ, ਕਰੀਏ ਕਿਆ, ਪੰਗੇ ਹੀ ਲਈ ਜਾਂਦਾ ਜਾਂ ਹਟਦਾ ਨਹੀਂ।
ਕਹਿੰਦਾ ਮੇਰੀ ਜੂਨੀ ਬਦਲ ਦੋ।
ਹਾਂ, ਅਜੇ ਉਹ ਤਾਂ ਖੂਹ ਚ ਗਿਰਿਆ ਵਾ ਇੱਕ।
ਖੂਹ ਗਿਰਿਆ ਹੋਇਆ।
ਖੂਹ ਚ ਗਿਰਿਆ ਵਾ। ਐਂ ਪਿਆ ਪਾਣੀ 'ਤੇ ਸੁੱਤਾ, ਮੈਂ ਕਿਹਾ ਮਰਿਆ ਵਾ ਕਿਤੇ। ਦੇਵਰਾਜ ਕਹਿੰਦਾ ਜਿਉਂਦਾ। ਜਦ ਡਲਾ ਗੇਰਿਆ ਕੋਲ ਨੂੰ ਫੇਰ ਭੱਜਿਆ। ਆ ਕਿਆ ਖਾਂਦਾ ਉੱਥੇ ਉਹ?
ਪਤਾ ਨਹੀਂ ਭਾਈ ਕਿਆ ਖਾਂਦਾ।
ਦੇਖ ਲਾ, ਹਫ਼ਤਾ ਹੋ ਗਿਆ ਉਹਨੂੰ।
ਹੁਣ ਜਾਂ ਮੋਟਰ ਨਾਲ ਖੂਹ ਭਰਨਾ ਤਾਂ ਉਹਨੇ ਬਾਹਰ ਨਿਕਲਣਾ।
ਹੁਣ ਜਿੱਦਣ ਤਾਂ ਕਣਕ ਭਰਨੀ ਆ, ਉਦਣ ਖੂਹ ਨੇ ਭਰਨਾ।
ਕੱਲ ਪਰਸੋਂ ਨੂੰ ਭਰ ਦੇਣੀ ਆ। ਸਵਾਰ ਆ ਸਾਰ ਜੀ ਰਹਿ ਗਈ ਥੋੜੀ, ਜਾਂ ਤਾਂ ਸਵਾਰ ਸੀ।
ਨਾਲੇ ਕਹਿੰਦਾ ਮਹੀਨੇ ਦੀ ਨੂੰ ਪਾਣੀ ਲਾਉਣਾ।
ਆਹੋ, ਚੱਲ ਲਾ ਦੇਣਾ।
<laughs> ਦੇਵਰਾਜ ਦਾ ਕੁਛ ਨਹੀਂ ਪਤਾ ਲੱਗਦਾ।
ਗੋਭੀ ਸਰੋਂ ਨੇ ਮੀਂਹ ਜਾਂ ਕਿਣੀਆਂ ਜਾਂ ਗਿਰ ਜਾਣ ਕਦੇ।
ਲਾ ਦੇ, ਮੈਂ ਤਾਂ ਤੈਨੂੰ ਆਪ ਕਹਿੰਦਾ ਸਮਾਂ ਉਧਰ ਮੈਂ ਖੱਤੀ ਭਰਨੀ ਆ।
ਗੋਭੀ ਸਰੋਂ ਨੂੰ ਮੈਂ ਲਾਉਣਾ ਉਹ।
ਇਕੱਠਾ ਹੀ ਲਾਈਂ ਜਿੱਦਾਂ ਲਾਉਣਾ ਕਣਕ ਨੂੰ ਯਾਰ, ਗੋਭੀ ਸਰੋਂ ਨੂੰ। ਫਿਰ ਐਂ ਤਾਂ ਹੈ 2 ਦਿਨ ਤਾਂ ਮੋਟਰ ਚੱਲੀ ਜਾਊਗੀ, ਭਰਤਾ ਜਾਊਗੀ, ਖੱਤੀ ਜੇ ਰਹਿ ਗਈ।
ਦਿਨ ਹੋਰ ਰੁਕ ਜਾ ਫਿਰ।
ਫਿਰ ਰੁਕ ਜਾ, ਕੋਈ ਗੱਲ ਨਹੀਂ, ਮੈਂ ਤਾਂ ਕੁਛ ਨਹੀਂ ਕਹਿੰਦਾ। ਆਏਂ ਆ ਫਿਰ 2 ਦਿਨ ਚ ਕਣਕ ਵੀ ਭਰ ਜੂਗੀ, ਉਹਨਾਂ ਖੱਤੀ ਭਰਤਾ ਜਾਊਗੀ। ਕਿਤੇ ਐਂ ਹੋਵੇ ਉਧਰ ਗੋਭੀ ਸਰੋਂ ਭਰ ਜਾਵੇ, ਖੱਤੀ ਫੇਰ ਰਹਿ ਜਾਵੇ।
ਖੱਤੀ ਤਾਂ ਤੇਰੀ ਭਰ ਦੇਣੀ ਆ, ਮੈਂ ਵੀ ਬਰਸੀਨ ਨੂੰ ਲਾਉਣਾ।
ਹਾਂ।
ਜਾਣੀ ਖੱਤੀ ਤਾਂ।
ਬਰਸੀਨ ਤੇਰਾ ਉਰਲੀ ਖੱਤੀ ਸੌਖੀ ਭਰ ਜਾਂਦੀ, ਉਹ ਥੋੜੀ ਜਿਹੀ ਔਖੀ ਭਰਦੀ ਹੈ। ਉਰਾਂ ਤਾਂ ਬਹੁਤ ਸੌਖੀ ਭਰ ਜਾਂਦੀ ਆ।
ਉਰਲੀ ਦਾ ਘੰਟਾ ਲੱਗਦਾ ਮੈਂ।
ਘੰਟਾ ਲੱਗਦਾ ਐ ਜਦੇ ਭਰ ਜਾਂਦੀ। ਮੇਰੇ ਵਾਲੀ ਵੀ ਉਰਲੀ ਉਦਣ ਭਰ ਗਈ।
ਕਿਉਂਕਿ ਫਿਰ ਇੱਥੇ ਆਹ ਢਿੱਲਾ ਹੋ ਜਾਊਗਾ ਨਾ, ਇਹਦੇ ਵੀ ਪਈ ਜਾਊਗਾ।
ਹਾਂ ਹਾਂ, ਆਹ ਕਣਕ ਚ ਪਈ ਜਾਊਗਾ।
ਜੀ ਨਿਕਲੀ ਜਾਊਗੀ।
ਆਹ ਕਿਆਰਾ ਛੱਡ ਲੂੰਗਾ ਬਰਸੀਨ ਦਾ ਮੈਂ ਵੀ, ਇਹਨੂੰ ਲਾ ਦੂੰਗਾ।
ਇਹਨੂੰ ਛੱਡ ਲਈ ਜਾਏ।
ਇਹ ਚ ਆ ਜਾਊਂਗਾ ਜੇ ਆ ਗਿਆ ਮਾੜਾ ਮੋਟਾ। ਕਿੱਧਰ ਘੁੰਮੇ ਆਏ ਚਮਕੌਰ ਸਾਹਿਬ?
ਚਮਕੌਰ ਸਾਹਿਬ ਗਏ ਸੀ, ਦਵਾਈ ਜੀ ਲੈਣ ਗਿਆ ਤਾ ਗੋਲੂ।
ਚੱਲ।
ਤੇ ਇੱਕ ਮੈਂ ਟਾਈਮ ਪੀਸ ਦਾ ਸੀਸਾ ਜਿਹਾ ਫੁੱਟਿਆ ਹੋਇਆ ਤਾ।
ਉਹ ਪਵਾ ਕੇ ਲਿਆਇਆ ਹੈ?
ਪਵਾ ਕੇ ਲਿਆ ਮੈਂ ਕਿਹਾ।
ਹਾਂ, ਹੋ ਗਿਆ ਲਾਈਨ, ਮੇਰੀ ਰਹਿ ਗਈ ਹੈ। ਚੱਲ।
ਕੋਹਲੀ ਨਾਲ ਸੌਖਾ ਹੁੰਦਾ।
ਕੋਹਲੀ ਕਾ ਸੌਖਾ, ਇਹਨੂੰ ਕਹਿੰਦਾ ਮੈਂ ਕੋਹਲੀ ਲੈ ਲਾ।
ਹਾਂ।
ਇਹ ਕਹਿੰਦਾ ਮੈਂ ਕਹੀ ਲੈਣੀ ਆ, ਮੈਂ ਕਹੀ ਲੈ ਲਾ ਭਾਈ।
ਕੋਹਲੀ ਵੀ ਬਹੁਤ ਚੱਲਦੀ, ਉਹ ਵੀ ਬਹੁਤ ਵਧੀਆ ਕੋਹਲੀ ਚੱਲਦੀ ਹੈ।
ਕੋਹਲੀ ਕਾ ਖੜੇ ਖੜੇ ਹੋ ਜਾਂਦਾ।
ਬੰਦਾ ਥੱਕਦਾ ਨਹੀਂ ਹੈਗਾ।
ਹੁਣ ਫੇਰ ਕਹਿੰਦਾ ਢੂਈ ਦੁਖਣ ਲੱਗ ਜਾਂਦੀ ਮੈਂ।
ਦੁਖਣ ਲੱਗ ਜਾਂਦੀ ਇੱਕਣਾ। ਸਮਝ ਗਿਆ?
ਨਾ ਕੰਮ ਤਾਂ ਨਿਬੜਨਾ ਹੀ ਆ, ਬੰਦੇ ਨੇ ਵੀ ਨਿਬੜ ਜਾਣਾ, ਕੰਮ ਤਾਂ ਨਿਬੜਨਾ ਹੀ ਨਿਬੜਨਾ।
ਫਿਰ ਤਾਂ ਨਿਬੜਨਾ ਹੀ।
ਫੇਰ ਤਾਂ ਨਿਬੜਨਾ ਹੀ ਆ ਲਾਗੇ।
आज कहाँ आया ठेकेदार?
ਚਾ ਕੱਲ੍ਹ ਨੂੰ ਆਜੂ ਠੇਕੇਦਾਰ, ਪਰਸੋਂ ਨੂੰ ਆਜੂ, ਕੋਈ ਗੱਲ ਨਹੀਂ। ਹਜੇ ਉਹ ਵੀ ਤਾਂ ਜਨਵਰੀ ਫਰਵਰੀ ਤੱਕ ਦਾ ਟਾਈਮ ਮੰਗਦੇ ਆ।
ਅੱਛਾ, ਜਨਵਰੀ ਦਾ।
ਚੱਲ ਕਰ ਲਾ ਇਕੱਠੀਆਂ, ਆ ਵੀ ਲਾਈਨ ਮਾਂਜ ਦਈਏ ਹੁਣ। ਛਟੀਆਂ ਜੀਆਂ ਰੱਖ ਦੇ, ਮੈਂ ਆਪਣੀ ਲਾਈਨ ਸਿਰੇ ਲਾ ਦੇਣੀ। ਇਹਨੂੰ ਕਰ ਦੇ ਇਕੱਠੀਆਂ। ਬਰਸੀਨ ਨੂੰ ਵੀ ਪਾਣੀ ਲਾਉਣਾ, ਮੈਂ ਤਾਂ ਹੀ ਰੁਕਿਆ, ਉਹਦਾ ਖੱਡਾਂ ਦੇਖ ਕਿੰਨੀਆਂ ਇਹਦੇ ਵਿੱਚ। ਮੈਂ ਕਿਹਾ ਵੀ ਇਹਨੇ ਸਾਰਾ ਹੀ ਇੱਧਰ ਨੂੰ ਪਾਣੀ ਟੁੱਟ ਜਾਣਾ, ਕੱਲ੍ਹ ਨੂੰ ਬੀਜ ਕੇ ਨਾਲੇ ਇਹਦੇ 'ਤੇ ਮਿੱਟੀ ਲਾ ਦੂੰਗਾ। ਨਾਲੇ
ਤੇ ਨਾਲੇ ਐਂ ਡੋਲ ਘੁਮਾ ਦੀ ਯਾਰ।
ਉਹ ਪਰਾਂ ਵੱਟ ਹੋ ਜਾਣਾ ਬਰਸੀਨ ਜਾਏ ਤਾਂ। ਚੱਲ ਕੋਈ ਨਹੀਂ, ਜਿੰਦੇ ਕਾ ਘੁਮਾ ਦੂੰਗਾ।
ਊਂ ਮਾੜੀ ਮਾੜੀ ਪਾ ਦੀ ਨਾਲ।
ਨਾਲ ਕਾਹਨੂੰ, ਉੱਪਰੇ ਲਾ ਦੂੰਗਾ ਤਾਂ ਵੀ ਕਿਆ ਬਰਸੀਨ ਕਿੰਨਾ ਕੁ ਪੱਟ ਹੋਣਾ।
ਉਹ ਨਾਲ ਨਾਲ ਘੁਮਾ ਦੀ ਉੱਪਰ।
ਉਹ ਸਿਰੇ ਤੇ ਹੀ ਪਾਉਣੀ ਉਹ ਡੋਲਾ ਕੱਲ੍ਹ ਨੂੰ ਬੀਜ ਕੇ, ਤਾਂ ਹੀ ਮੈਂ ਰੁਕਿਆ ਵਾ। ਸੂਰਜ ਵੀ ਢਲ ਗਿਆ ਬਾਈ, ਹੁਣ ਹੋ ਗਿਆ ਸ਼ਾਮ ਦਾ ਵੇਲਾ।
ਟਾਈਮ ਹੋ ਗਿਆ, ਦੇਖ ਲੈ, 4:30 ਵਜੇ ਸੂਰਜ।
4:30 ਵਜੇ। ਚਲੋ।
ਪੜਿਆ, ਮੈਂ ਕਹਿੰਦਾ ਗਾਹਾਂ ਲੰਘ ਗਿਆ।
ਠੀਕ ਆ ਜੀ ਫਿਰ।